ਰੋਲ ਜੀ। ਪੰਡਿਤ, ਕੀ ਨਾਮ ਕੀ ਆਪਣਾ ਜੀ?
ਮੇਰਾ ਪੰਡਿਤ ਨੀਲ ਸ਼ਰਮਾ ਜੀ।
ਪੰਡਿਤ ਜੀ, ਕੀ ਮਾਮਲਾ ਕੀ ਹੋਇਆ ਸਾਰਾ, ਬਰੀਕੀ ਨਾਲ ਦੱਸ ਦਿਓ ਪਰ ਜੀ।
ਸਰ, ਮੈਂ ਸਵੇਰੇ ਮੰਦਿਰ ਖੋਲ੍ਹਣ ਆਇਆ ਤੇ ਅੰਦਰ ਕੁੰਡੀ ਲੱਗੀ ਹੋਈ ਸੀ।
ਜੀ।
ਫਰੰਟ ਗੇਟ ਖੋਲ੍ਹਿਆ ਤੇ ਕੁੰਡੀ ਲੱਗੀ ਹੋਈ ਤੇ ਮੈਂ ਧੱਕਾ ਮਾਰ ਕੇ ਜ਼ੋਰ ਲਾ ਕੇ ਬੂਹਾ ਖੋਲ੍ਹਿਆ ਤੇ ਅੰਦਰ ਆ ਕੇ ਦੇਖੇ ਜੀ ਸਾਰੇ ਗੱਲੇ ਗਏ, ਚੋਰੀ ਹੋ ਚੁੱਕੇ ਸੀਗੇ।
ਜੀ।
ਤੇ ਫਰੰਟ ਗੇਟ ਦੇਖਿਆ, ਫਰੰਟ ਗੇਟ ਬੰਦ ਸੀਗਾ।
ਜੀ।
ਚਾਰ ਪਾਸੇ ਦੇਖਿਆ ਕਿ ਅੰਦਰ ਤੋਂ ਕੋਈ, ਬਾਹਰ ਤੋਂ ਕੋਈ ਅੰਦਰ ਆਇਆ ਹੀ ਨਹੀਂ, ਗੇਟ ਲੱਗੇ ਹੋਏ ਆ। ਤੇ ਮੰਦਿਰ ਦੇ ਭੋਲੇ ਸ਼ੰਕਰ ਦੇ ਅੰਦਰ ਗਿਆ ਤਾਂ ਉੱਥੇ ਦੇਖਿਆ ਕਿ ਬਾਰੀ ਖੁੱਲੀ ਹੋਈ ਹੈ ਤੇ ਬਾਰੀ ਖੁੱਲੀ ਤਾਂ ਮੈਨੂੰ ਸ਼ੱਕ ਹੋਇਆ ਉੱਥੋਂ ਤੇ ਮੈਂ ਕੈਮਰੇ ਖੋਲ੍ਹੇ।
ਨਹੀਂ, ਜੋ ਇਹ ਕਹਿੰਦੇ ਰੱਸੀ ਵਗੈਰਾ ਲਮਕੀ, ਤੁਸੀਂ ਦੇਖੀ, ਖੁਦ ਦੇਖੀ ਰੱਸੀ ਉਹ ਲਮਕੀ ਸਿਸਟਮ?
ਹਾਂਜੀ, ਰੱਸੀ ਦੇਖੀ, ਕੈਮਰਾ ਦੇਖੇ, ਮੈਂ ਕੈਮਰੇ ਖੋਲ੍ਹੇ, ਕੈਮਰੇ 'ਚ ਆਇਆ ਕਿ ਚੋਰ ਰੱਸੀ ਪਾ ਕੇ ਥੱਲੇ ਆਇਆ ਸੀਗਾ।
ਜੀ। ਕਰੀਬ ਕਿੰਨੇ ਜਾਣੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਰਹੇ?
ਥੱਲੇ ਸਰ ਇੱਕ ਬੰਦਾ ਹੀ ਆਇਆ, ਉੱਪਰ ਕਿੰਨੇ ਆ ਮੈਂ ਕਹਿ ਨਹੀਂ ਸਕਦਾ, ਪਰ ਗੱਲੇ ਉੱਪਰ ਚੱਕੇ ਆ, ਉੱਦਾਂ ਹੀ weight ਦਾ 25-30 ਕਿਲੋ ਹੈਗਾ।
ਠੀਕ ਹੈ ਜੀ। ਪੰਡਿਤ ਜੀ, ਕਰੀਬ ਕਿੰਨਾ ਕੁ ਨੁਕਸਾਨ ਹੋ ਗਿਆ?
ਪਰ ਇਹ ਸਰ ਕਮੇਟੀ ਦੱਸ ਸਕਦੀ ਕਿੰਨਾ ਹੁੰਦਾ। ਦੇਖੋ,
ਟੋਟਲ ਕਿੰਨੇ ਗੱਲੇ ਜਿਹੜੇ ਟੋਟਲ ਕਿੰਨੇ ਗੱਲੇ ਜੀ?
ਚਾਰ ਪੰਜ ਗੱਲੇ ਸੀਗੇ ਜੀ ਜੋ ਚੋਰੀ ਹੋਏ ਆ।
ਓਕੇ ਜੀ, ਠੀਕ ਹੈ ਜੀ।
ਦੇਖੋ, ਉੱਪਰ ਆ ਕੇ ਤੋੜਤੇ ਆ, ਨੁਕਸਾਨ ਕਰਕੇ ਚਲੇ ਗਏ ਨੇ।
ਕੋਈ ਐਸਟੀਮੇਟ ਕਿੰਨਾ ਕੁ ਤੁਹਾਨੂੰ ਲੱਗ ਰਿਹਾ ਕੁਛ?
ਮੈਂ ਇਹ 'ਚ ਕੁਛ ਨਹੀਂ ਦੱਸ ਸਕਦਾ ਭਾਜੀ, ਤੇ ਮੰਦਰ ਕਮੇਟੀ ਖੋਲਦੀ, ਮੰਦਰ ਕਮੇਟੀ 5 ਨੰਬਰ ਥਾਣਾ ਪੈਂਦਾ ਜੀ।
ਓਕੇ, ਕਿਹੜਾ ਥਾਣਾ ਕਿਹੜਾ ਪੈਂਦਾ ਪੰਡਿਤ ਜੀ ਇਹਨਾਂ ਨੂੰ? 5 ਨੰਬਰ ਦੇ ਨਾਲ ਹੀ, ਜਿਸ ਤਰ੍ਹਾਂ ਤੁਸੀਂ ਕਹਿੰਦੇ 5 ਨੰਬਰ ਥਾਣਾ ਪੈਂਦਾ ਵੇ, ਬਿਲਕੁਲ ਇਹਦਾ ਘਾਹ ਮੰਡੀ ਚੁੰਗੀ ਦੇ ਕੋਲ ਨਾਕਾ ਲੱਗਾ ਹੁੰਦਾ ਵੇ, ਫਿਰ ਵੀ।
ਹਾਂਜੀ, ਘਾਮੜੀ ਚੁੰਗੀ ਕੋਲ ਨਾਕਾ ਲੱਗਾ ਹੁੰਦਾ, ਪੰਪ ਦੇ ਕੋਲ PCR ਗੱਡੀ ਲੱਗੀ ਹੁੰਦੀ ਹੈ, ਤਾਂ ਵੀ ਇੱਥੇ ਵਾਰਦਾਤ ਹੋ ਗਈ ਹੈ।
ਜੀ।
ਇੰਨੀ ਹੈਰਾਨੀ ਦੀ ਗੱਲ ਹੈਗੀ ਜੀ।
ਕਰੀਬ ਟਾਈਮ ਸੀਸੀਟੀਵੀ ਦੇ ਕਿੰਨੇ ਵਜੇ ਦਾ ਆ ਰਿਹਾ ਵਾਰਦਾਤ ਦਾ?
12 ਕੁ ਵਜੇ ਦਾ ਆ ਰਿਹਾ ਜੀ।
ਓਕੇ, ਤੇ ਆਪਣਾ ਮੰਦਿਰ ਦਾ ਨਾਮ ਬੋਲ ਦਿਓ।
ਸ਼ਿਵ ਮੰਦਰ ਭਗਤ ਦੀ ਖੂਹੀ ਜੀ, ਕਾਲਾ ਸਿੰਘਾ ਰੋਡ, ਬਸਤੀ ਸ਼ੇਖ, ਜਲੰਧਰ।
ਠੀਕ ਹੈ, ਛੋੜ
ਸਰ, ਪੂਰਾ ਦੇਖੋ, ਕੋਈ ਵੀ ਆਪਾਂ ਚੀਜ਼ ਕਰਦੇ ਹਾਂ, ਪਹਿਲਾਂ ਆਪਾਂ ਉਹਨੂੰ ਪੂਰਾ ਦਾ ਜਾਲ ਵਿਛਾਉਂਦੇ ਹਾਂ, ਠੀਕ ਹੈ?
ਬਿਲਕੁਲ ਰੈਕੀ ਹੋਈ ਆ।
ਰੈਕੀ ਹੋਈ ਹੈ ਇਹ।
ਕਿਵੇਂ ਦੇਖਦੇ ਹੋ ਰਾਤ ਦੇ ਟਾਈਮ ਗਸ਼ਤ ਵੀ?
ਸਾਰੀ ਮੰਦਰ ਦੇ ਉੱਪਰ ਜਿਹੜੇ ਗੱਲੇ ਪਏ ਸਾਰੇ ਇੱਥੇ ਰੱਖ ਕੇ ਉਹਨੇ
ਤੇ ਆਏ ਕਿੱਧਰੋਂ ਚੋਰ, ਮਾੜਾ ਬਰੀਕ ਕਰ ਦਿਓ।
ਸਾਨੂੰ ਵੀ ਉੱਪਰੋਂ ਥੱਲੇ ਆਏ ਜੀ, ਰੱਸਾ ਪਾ ਕੇ ਥੱਲੇ ਆਏ।
ਸੀਸੀਟੀਵੀ 'ਚ ਆ ਰਹੀ ਸਾਰੀ ਘਟਨਾ ਜੀ?
ਹਾਂਜੀ, ਸੀਸੀਟੀਵੀ ਕੈਦ ਹੈਗੀ ਜੀ ਇੱਕ।
ਠੀਕ ਹੈ ਜੀ। ਨਾ ਆਪਣਾ ਜੀ?
ਮੇਰਾ ਨਾਮ ਸੋਨੂ ਵਰਮਾ।
ਸੋਨੂ ਵਰਮਾ ਜੀ, ਕੀ ਮਾਮਲਾ ਕੀ ਹੋਇਆ ਸਾਰਾ ਦੱਸੋ।
ਮਾਮਲਾ ਜੋ ਹੈ ਜੀ, ਸ਼ਿਵ ਮੰਦਿਰ ਭਗਤ ਦੀ ਖੂਹੀ ਜਦੋਂ ਸਵੇਰੇ 5:30 ਵਜੇ ਪੰਡਤ ਜੀ ਨੇ ਦਰਬਾਰ ਮੰਦਿਰ ਦਾ ਖੋਲ੍ਹਣਾ ਚਾਹਿਆ ਤੇ ਅੰਦਰੋਂ ਤਾਲਾ ਲੱਗਿਆ ਮਿਲਿਆ ਉਹਨਾਂ ਨੂੰ।
ਜੀ। ਜੀ।
ਜਦੋਂ ਤਾਲਾ ਲੱਗਿਆ ਮਿਲਿਆ, ਉਹ ਘਬਰਾ ਗਏ ਕਿ ਇਹ ਕੀ ਹੋ ਗਿਆ।
ਹੂੰ
ਫਿਰ ਤਾਲਾ ਧੱਕੇ ਧੁੱਕੇ ਮਾਰ ਕੇ ਖੋਲ੍ਹਿਆ ਗਿਆ। ਉਹ ਤਾਲਾ ਜਦੋਂ ਖੋਲ੍ਹਿਆ ਗਿਆ, ਉਹਨਾਂ ਨੇ ਦੇਖਿਆ ਕਿ ਕੋਈ ਵੀ ਗੱਲਾ ਮੰਦਿਰ ਦੇ ਵਿੱਚ ਮੌਜੂਦ ਨਹੀਂ ਹੈਗਾ।
ਹੂੰ ਹੂੰ
ਜਦੋਂ ਗੱਲਾ ਨਹੀਂ ਮੌਜੂਦ ਸੀਗਾ ਕਿ ਮੰਦਿਰ ਦੇ ਇੱਥੇ ਸ਼ਿਵਲਿੰਗ ਹੈਗਾ, ਸ਼ਿਵਲਿੰਗ ਦੇ ਉੱਪਰ ਬਿਲਕੁਲ ਐਗਜ਼ਾਸਟ ਫੈਨ ਛੱਡਿਆ ਹੋਇਆ ਸੀ ਜਿਹਦੇ ਹਵਾ ਬਾਹਰ ਨਿਕਲਣ ਵਾਸਤੇ।
ਹੂੰ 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 ਹੂੰ
ਦੇਖਿਆ ਗਿਆ ਤੇ ਉਹ ਖੁੱਲ੍ਹਿਆ ਸੀ। ਫਿਰ ਪੰਡਿਤ ਜੀ ਉੱਪਰ ਮੰਦਿਰ ਦੇ ਬੁਰਜੀ ਦੇ ਕੋਲ ਆ ਕੇ ਦੇਖਿਆ ਗਿਆ ਤੇ ਚਾਰ ਗੱਲੇ ਜਿਹੜੇ ਮੰਦਿਰ ਦੇ, ਉਹ ਮੰਦਿਰ ਦੇ ਬਿਲਕੁਲ ਉੱਪਰ ਦਰਬਾਰ ਦੇ ਉੱਪਰ ਪਏ ਹੋਏ ਸੀਗੇ ਔਰ ਖੁੱਲ੍ਹੇ ਹੋਏ ਸੀ, ਉਹਨਾਂ ਵਿੱਚ ਕੋਈ ਵੀ ਪੈਸਾ ਨਹੀਂ ਸੀਗਾ।
ਹੂੰ
ਫਿਰ ਆ ਕੇ ਸੀਸੀਟੀਵੀ ਕੈਮਰਾ ਚੈੱਕ ਕੀਤਾ ਗਿਆ ਔਰ ਜਦੋਂ ਕੈਮਰਾ ਚੈੱਕ ਕੀਤਾ ਗਿਆ ਤੇ ਮੰਦਿਰ ਦਾ ਜਿਹੜਾ ਸੀਸੀਟੀਵੀ ਮੇਨ ਹੈ ਸ਼ਿਵਲਿੰਗ ਦੇ ਕੋਲ, ਉਹਦੇ ਵਿੱਚ ਇੱਕ ਸ਼ਖਸ ਜੋ ਮੰਦਿਰ ਦੇ ਸ਼ਿਵਲਿੰਗ ਦੇ ਉੱਪਰੋਂ ਦੀ ਥੱਲੇ ਉਤਰਦਾ ਹੋਇਆ ਨਜ਼ਰ ਆਇਆ ਔਰ ਗੱਲੇ ਚੱਕਦਾ ਹੋਇਆ, ਚੱਕ ਕੇ ਇੱਕ ਇੱਕ ਗੱਲਾ ਕਰਕੇ ਉਹਨੇ ਉੱਪਰ ਜਿਹੜੇ ਉਹਦੇ ਸਾਥੀ ਸੀ ਉਹਨਾਂ ਨੂੰ ਫੜਾਇਆ ਔਰ ਫੜਾ ਕੇ ਗੱਲੇ ਬਿਲਕੁਲ ਸਾਫ਼ ਕਰਕੇ ਚਲੇ ਗਏ ਨੇ।
ਹੂੰ
ਇਹ ਘਟਨਾ ਹੈਗੀ ਹੈ ਵੈਸਟ ਹਲਕੇ ਦੀ, ਭਗਤ ਦੀ ਖੁਈ ਸ਼ਿਵ ਮੰਦਿਰ ਕਾਲਾ ਸਿੰਘਾ ਰੋਡ ਦੀ।
ਕਰੀਬ ਕਿੰਨਾ ਕੁ ਲੱਗ ਰਿਹਾ ਜੋ ਗੱਲੇ ਦੇ ਵਿੱਚ?
ਕਿ ਸਾਵਣ ਬੀਤਿਆ ਹੁਣੇ ਹੁਣੇ, ਸਾਵਣ ਤੋਂ ਬਾਅਦ ਨਾਲ ਹੀ ਜਮਾਂ ਅਸ਼ਟਮੀ ਬੀਤੀ ਹੈ। ਗੱਲੇ ਹਾਲੇ ਕਮੇਟੀ ਨੇ ਖੋਲ੍ਹਣੇ ਸੀ, ਸਾਡੇ ਟਿੰਕੂ ਜੁਲਕਾ ਜੀ, ਸਿਆਲ ਸਾਹਿਬ, ਸਾਰਿਆਂ ਨੇ ਖੋਲ੍ਹਣੇ ਸੀਗੇ ਕਿਉਂਕਿ ਥੋੜ੍ਹੇ ਬਿਜੀ ਸੀਗੇ। ਉਹ ਅੱਜ ਕੱਲ੍ਹ ਦੇ ਵਿੱਚ ਖੋਲ੍ਹਣੇ ਸੀਗੇ, ਜਾਂ ਤਾਂ ਉਹਨੂੰ ਇਹ ਭਨਕ ਸੀ ਕਿ ਹਾਲੇ ਗੱਲੇ ਨਹੀਂ ਖੁੱਲ੍ਹੇ ਤਾਂ ਕਰਕੇ, ਜਾਂ ਕੋਈ ਭੇਤੀ ਸੀਗਾ। ਉਹ ਜਦੋਂ ਪੰਜਾਬ ਪੁਲਿਸ ਆਪਾਂ ਬੁਲਾਈ, ਉਹ ਕਹਿੰਦੇ ਕਿ ਤੁਸੀਂ ਪਹਿਚਾਣ ਕੇ ਸਾਨੂੰ ਦੱਸੋ।
ਇਹ ਪੁਲਿਸ ਦਾ ਕਹਿਣਾ ਹੈ ਤੁਹਾਨੂੰ?
ਹਾਂ, ਪੁਲਿਸ ਦਾ ਕਹਿਣਾ ਕਿ ਪਹਿਚਾਣ ਕੇ ਸਾਨੂੰ ਦੱਸੋ ਕਿ ਕਿਹੜੇ ਬੰਦੇ ਨੇ। ਜੇ ਅਸੀਂ ਇਹ ਕੰਮ ਕਰਨਾ ਤੇ ਪੰਜਾਬ ਪੁਲਿਸ ਕਾਹਦੀ ਤਨਖਾਹ ਪੰਜਾਬ ਗੌਰਮੈਂਟ ਕੋਲੋਂ ਲੈਂਦੀ ਹੈ?
ਸੁਣੋ ਜੀ,
ਉੱਤੋਂ ਇਹ ਵੀ ਗੱਲ ਕਹਿ ਗਏ ਨੇ ਉਹ ਕਿ ਜੇ ਤੁਸੀਂ ਕੰਪਲੇਂਟ ਲਿਖਾਣੀ ਹੈ ਤੇ ਲਿਖਾਓ, ਜੇ ਨਹੀਂ ਲਿਖਾਣੀ ਤੇ ਕੋਈ ਦੇਖ ਲਓ, ਜੇ ਤੁਹਾਡੇ ਕੋਲ ਟਾਈਮ ਹੈਗਾ ਤੇ ਲਿਖਾ ਦਿਓ।
ਸੁਣੀ, ਨਾਮ ਪਤਾ ਨਾ ਇੰਸਪੈਕਟਰ ਵੀ?
ਨਹੀਂ, ਨਾਮ ਨਹੀਂ ਪਤਾ, ਸਾਡੇ ਇਸ ਭਾਜੀ ਨੂੰ ਪਤਾ ਨਾਮ।
ਕਿਹੜੇ ਥਾਣੇ ਚੋਂ ਮੁਲਾਜ਼ਮ ਸੀ ਉਹ?
5 ਨੰਬਰ ਥਾਣੇ ਤੋਂ।
ਸੁਣੀ, ਇੱਕ ਗੱਲ ਹੋਰ ਦੱਸਿਓ, ਵੈਸਟ ਹਲਕੇ ਦਾ ਤੇ 5 ਨੰਬਰ ਡਿਵੀਜ਼ਨ ਦਾ ਥਾਣਾ ਵੀ ਨਾਲ ਹੀ ਆਪਣਾ ਨਾਕਾ ਲੱਗਦਾ ਤੇ ਬਿਲਕੁਲ ਘਾਹ ਮੰਡੀ ਚੁੰਗੀ ਤੇ ਫੇਰ ਵੀ
ਸਾਡੇ ਪੰਪ ਤੇ, ਸਾਡੇ ਮੰਦਿਰ ਦੇ ਬਿਲਕੁਲ ਸਾਹਮਣੇ ਰਾਤ ਨੂੰ 10 ਵਜੇ ਤੋਂ ਬਾਅਦ ਪੀਸੀਆਰ ਦੀ ਵੈਨ ਖੜੀ ਹੁੰਦੀ ਹੈ ਔਰ ਨਾਕਾ ਲੱਗਦਾ ਘਾਹ ਮੰਡੀ ਚੁੰਗੀ ਦੇ ਉੱਤੇ। ਪਰ 12 ਵਜੇ ਦੀ ਇਹ ਘਟਨਾ ਹੈ ਕਿਉਂਕਿ ਇਹ ਵੈਸਟ ਹਲਕੇ ਦਾ ਇੰਨਾ ਕੀ ਮਾੜਾ ਹਾਲਾਤ ਹੋ ਚੁੱਕਿਆ, ਤੁਸੀਂ ਆਪ ਜਾਣਦੇ ਹੋ ਕਿ ਦੁਪਹਿਰੇ ਵੀ ਬੱਚੇ ਨੂੰ ਵੀ ਕਿਸੇ ਨੇ ਬਾਹਰ ਜਾਣਾ ਹੈ, ਉਹਨੂੰ ਕਹਿੰਦਾ ਕਿ ਫੋਨ ਜੇਬ 'ਚ ਪਾ ਕੇ ਰੱਖੀ, ਸੁਣੀ ਨਾ ਕਿਸੇ ਦਾ, ਕਿਉਂਕਿ ਇਹ ਵੈਸਟ ਹਲਕੇ ਦੇ ਹਾਲਾਤ ਨੇ।
ਸੁਣੀ, ਸਾਰੀ ਘਟਨਾ ਸੀਸੀਟੀਵੀ ਕੈਮਰੇ 'ਚ ਕੈਦ ਹੈ ਜੀ?
ਹਾਂ, ਸੀਸੀਟੀਵੀ ਕੈਮਰੇ 'ਚ ਕੈਦ ਹੈ।
ਪਤਾ ਲੱਗ ਰਿਹਾ ਕਿੰਨੇ ਬੰਦੇ ਵਾਰਦਾਤ ਨੂੰ ਅੰਜਾਮ ਦੇ ਰਹੇ?
ਘੱਟੋ ਘੱਟ 5 ਤੋਂ 6 ਬੰਦੇ ਦੀ ਟੀਮ ਸੀਗੀ ਇਹ ਕੰਮ ਕਰਨ ਵਾਲੀ, ਕਿਉਂਕਿ ਇਹ ਪੂਰੇ ਪਲੈਨਿੰਗ ਨਾਲ ਕੰਮ ਹੋਇਆ, ਕਿਉਂਕਿ ਮੰਦਿਰ ਦੀ ਬੁਰਜੀ ਦੇਖੋ ਤੁਸੀਂ ਕਿੱਡੀ ਉੱਚੀ ਹੈ।
ਕਿੰਨੇ ਫੁੱਟ ਕਰੀਬ ਕਿੰਨੇ ਨੀਚੇ ਕਿਸ ਤਰ੍ਹਾਂ ਗਏ ਨੀਚੇ ਕਿ ਪੌੜੀ ਤਾਂ ਨਹੀਂ ਗਏ?
ਥੱਲੇ ਗਏ। ਹੈਂ? ਰੱਸੀ ਲਗਾ ਕੇ ਜੀ, ਤੁਹਾਨੂੰ ਸੀਸੀਟੀਵੀ ਦਿੰਦੇ ਆ, ਰੱਸੇ ਲਗਾ ਕੇ ਥੱਲੇ ਗਏ ਨੇ।
ਠੀਕ ਹੈ।
ਔਰ ਰੱਸੇ ਲਗਾ ਕੇ ਉੱਪਰ ਚੜੇ ਨੇ ਵਾਪਸ।
ਠੀਕ ਹੈ ਜੀ।
ਹਾਂਜੀ, ਇੱਥੇ ਵੀ ਗੋਲਕ ਸੀ ਸਰ, ਇੱਧਰ ਵੀ ਮਾਤ ਭਗਵਾਨ ਹਨੂੰਮਾਨ ਦੀ ਮੋਰੇ ਵੀ ਗੋਲਕ ਸੀਗੀ ਉੱਧਰ ਮਾਤਾ ਸ਼ੇਰਾਂ ਵਾਲੀ, ਉੱਧਰ ਵੀ ਗੋਲਕ ਸੀ, ਰਾਮ ਦਰਬਾਰ ਦੇ ਕੋਲ ਵੀ ਗੋਲਕ ਸੀ।
ਜੀ।
ਸਾਰੇ ਗੋਲਕਾਂ ਜੀ ਮੰਦਰ ਛੱਤ ਤੇ ਪਈਆਂ ਹੋਈਆਂ, ਟੁੱਟੀਆਂ ਪਈਆਂ ਜੀ। ਪਤਾ ਲੱਗਿਆ ਨਹੀਂ ਕਿੱਦਾਂ ਉੱਪਰ ਚੜੇ, ਕਿੱਦਾਂ ਥੱਲੇ ਉਤਰੇ ਇਹ।
ਉਹ ਆਂਦੇ ਦਾ ਪਤਾ ਲੱਗ ਹੀ ਗਿਆ ਕੈਮਰੇ ਦੇ ਲਾ
ਅੰਦਰੋਂ ਫੋਨ ਵਾਲੇ ਮੰਦਰ 'ਚ ਜਾ ਕੇ ਲੈ
ਮੈਨੂੰ
ਦੇਖੇ ਭਾਈ।
ਕੀ ਯਾਰ ਸਿਸਟਮ, ਇੱਕੋ ਹੀ ਬੰਦਾ ਆਉਂਦਾ ਬਈ?
ਹਾਂਜੀ, ਇੱਕ ਹੀ ਆਂਦਾ, ਬਾਕੀ ਉੱਪਰ ਹੈਗੇ, ਇਸ਼ਾਰੇ ਕਰਦਾ ਉੱਪਰ।
ਹਾਂ, ਉਰੇ ਉਰੇ ਤੇ ਗੱਲੇ ਲੈ ਕੇ ਕਿੱਦਾਂ ਗਏ ਉੱਪਰ ਬਾਈ?
ਚਾਦਰ ਨਾਲ ਲਪੇਟ ਕੇ ਭਾਈ, ਬਾਹਰ ਚਾਦਰ ਪਈ ਸੀ, ਚਾਦਰ ਲਪੇਟ ਕੇ ਚੱਲ ਬੈਠ।
ਬੋਲਣਾ ਕਹਿੰਦਾ।
ਇਦਾਂ ਕਹੂਗਾ, ਇਦਾਂ ਦੇ ਫਿਰ ਦੇਖੀ ਜਾ ਬੰਦਾ ਦੀਪੂ ਦੀਪੂ।
ਭਾਈ, ਫੋਟੋ ਕਰਿਓ, ਫੋਟੋ ਕਰਿਓ।
ਇਹ ਕੀ ਪਾਇਆ ਜੇਬ ਤੁਹਾਨੂੰ?
ਮਾਚਸ, ਮਾਚਸ।
ਦੇਖਣ ਲੱਗਾ ਨਾ ਗੱਲਾਂ 'ਚ ਪੈਸੇ ਕਿੰਨੇ ਆ।
ਪ੍ਰੋਫੈਸ਼ਨਲ ਆ ਬੰਦੇ, ਇਸ਼ਾਰੇ ਜਿੱਦਾਂ ਕਰਨ ਦੇ। ਅੱਗ ਵਾਰ ਇਹ ਕਰਦਾ ਵਾ।
ਮਾਚਸ।
ਚੈੱਕ ਕਰਦਾ।
ਦੇਖੂਗਾ ਨਾ, ਚੈੱਕ ਕਰੂਗਾ ਕਿੰਨੇ ਹੈਗੇ।
ਬਾਕੀ ਉਹ ਇਸ਼ਾਰਾ ਕਰੋ ਕਿ ਬਾਕੀ ਲੈ ਕੇ ਆਏ ਗੱਲੇ। ਗੱਲੇ ਲੈ ਕੇ ਆਓ ਬਾਕੀ ਮੰਦਰਾਂ ਦੇ ਵੀ।
ਤੂੰ ਕਿੱਦਾਂ ਪਰ ਸੀ ਨਾ ਭਾਈ।
ਇੱਕ ਹੋਰ ਆ ਰਹੀ, ਇੱਕ ਹੋਰ। ਉਹ ਕੈਮਰੇ ਤੋਂ ਉਹ ਪਾਤਾ ਨਾ।
ਅੱਛਾ, ਕੈਮਰਾ ਬਾਅਦ ਚ ਨਜ਼ਰ ਆਇਆ ਇਹਨੂੰ।
ਕੈਮਰਾ ਹੁਣ ਆਇਆ, ਹੁਣ ਦਿਖਿਆ ਕੈਮਰਾ ਨੇ, ਕੈਮਰਾ ਵੀ ਹੈਗਾ ਉਹ ਹੁਣ ਇਹਦਾ ਦੇਖੋ।
ਹਾਂ।
ਮੁੜ ਕੇ ਨੇ ਕੈਮਰੇ ਦੇ ਉੱਪਰ ਉਹ ਕਪੜਾ ਪਿਆ, ਕਪੜਾ ਪਾਤਾ।
ਇੱਕ ਮਿੰਟ ਭਾਈ, ਕੈਮਰੇ ਦੇ ਉੱਤੇ ਕੱਪੜਾ ਪੈਣ ਤੋਂ ਰੁਕ ਜਾਓ।
ਆ ਟਾਈਮ ਲਾਉਣਾ ਭਾਜੀ ਨੂੰ ਥੋੜਾ ਕਰਨਾ।
ਇਹ ਚੀਜ਼ ਤੇ ਚੜਿਆ ਵੇ।